ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮੇਰੇ ਇੱਕ ਹੱਥ ਦੇ ਵਿੱਚ ਨਾ ਲਾਈਟ ਫੜੀ ਹੋਈ ਹੈ, ਇਸ ਕਰਕੇ ਮੈਂ ਹੱਥ ਬੰਨ੍ਹੇ ਬਿਨਾਂ ਫਤਿਹ ਬੁਲਾਉਣਾ, ਪ੍ਰਵਾਨ ਕਰ ਲਿਓ। ਤਰਨ ਸ਼ਰਨ ਸੁਆਮੀ, ਆਪਾਂ ਕੱਲ੍ਹ 42 ਸ਼ਲੋਕਾਂ ਤੱਕ ਦੋ ਸ਼ਲੋਕਾਂ ਦੀ ਵਿਆਖਿਆ ਕੀਤੀ ਸੀ ਤੇ ਅੱਜ ਆਪਾਂ ਇਸ ਤੋਂ ਅੱਗੇ ਵਿਆਖਿਆ ਕਰਦੇ ਹਾਂ। ਕੀ ਕਹਿੰਦੇ ਆ ਮਹਾਰਾਜ? ਤਰਨ ਸਰਨ ਸੁਆਮੀ ਰਮਨ ਸੀਲ ਪਰਮੇਸ਼ਵਰਾ। ਪਰਮਾਤਮਾ, ਪਰਮੇਸ਼ਰ, ਸੀਲ, ਸਹਿਜ ਸੁਭਾਅ, ਸਹਿਨਸ਼ੀਲਤਾ, ਰਮਨ ਰਮੇ ਹੋਏ ਪ੍ਰਮਾਤਮਾ ਸੁਆਮੀ ਮਾਲਕ ਦੇ ਤਰਨ, ਤਰਨ ਹੁੰਦਾ ਹੈ ਜਹਾਜ਼। ਸ਼ਰਨ ਸੁਆਮੀ, ਸੁਆਮੀ ਦੀ ਸ਼ਰਨ ਭਾਈ ਜਹਾਜ਼ ਬਣ ਜਾਂਦਾ ਹੈ ਉਹਨਾਂ ਵਾਸਤੇ ਜਿਹੜੇ ਗੁਰੂ ਦੇ ਗਿਆਨ ਰਾਹੀਂ ਉਸ ਪਰਮਾਤਮਾ ਸੱਚ ਦੇ ਨਾਲ ਜੁੜ ਜਾਂਦੇ ਹਨ। ਜਹਾਜ਼ ਦਾ ਮਤਲਬ ਉਹ ਸੰਸਾਰ ਰੂਪੀ ਸਾਗਰ ਦੇ ਵਿੱਚ ਡੁੱਬਦੇ ਨਹੀਂ, ਉਹ ਪਰਮਾਤਮਾ ਦੇ ਨਾਮ ਰੂਪੀ ਜਹਾਜ਼ ਤੇ ਚੜ੍ਹ ਕੇ ਤਰ ਜਾਂਦੇ ਨੇ, ਭਾਵ ਵਿਸ਼ਿਆਂ, ਨਸ਼ਿਆਂ, ਵਿਕਾਰਾਂ ਤੋਂ ਬਚ ਜਾਂਦੇ ਹਨ। ਤਰਨ ਸਰਨ ਸੁਆਮੀ ਰਮਨ ਸੀਲ ਪਰਮੇਸ਼ਰਾ, ਰਮੇ ਹੋਏ ਪਰਮਾਤਮਾ ਦੀ ਸ਼ਰਨ ਦੇ ਵਿੱਚ, ਜਿਹੜਾ ਸ਼ਰਨ ਹੈ ਉਹਦੀ, ਪਰਮਾਤਮਾ ਦੀ, ਸੁਆਮੀ ਦੀ, ਉਹ ਜਹਾਜ਼ ਬਣ ਜਾਂਦਾ ਹੈ। ਕਰਨ ਕਾਰਨ ਸਮਰੱਥਾ, ਦਾਨ ਦੇਤ ਪ੍ਰਭ ਪੂਰਨਾ। ਪ੍ਰਭੂ ਸਾਰਿਆਂ ਨੂੰ ਦਾਨ ਦੇ ਰਿਹਾ ਹੈ, ਪੂਰਨਾ, ਕਿਸੇ ਨਾਲ ਕੋਈ ਦਰਿਆਤ ਨਹੀਂ। ਹਰ ਇੱਕ ਨੂੰ ਸਾਹ ਦੇ ਰਿਹਾ ਹੈ, ਹਰ ਇੱਕ ਨੂੰ ਖਾਣਾ ਦੇ ਰਿਹਾ, ਹਰ ਇੱਕ ਨੂੰ ਪਾਣੀ ਦੇ ਰਿਹਾ ਹੈ ਤੇ ਹਰ ਇੱਕ ਨੂੰ ਭੋਜਨ ਦੇ ਰਿਹਾ ਹੈ। ਕਰਨ ਕਾਰਨ, ਉਹ ਆਪ ਹੀ ਕਰਨ, ਕਰਨ ਵਾਲਾ ਤੇ ਕਾਰਨ ਕੀਤਾ ਹੋਇਆ। ਭਾਵ ਪ੍ਰਮਾਤਮਾ ਹੀ ਆਪ ਹੀ ਉਹ ਵਾਹਿਗੁਰੂ ਪਰਮਾਤਮਾ ਸ੍ਰਿਸ਼ਟੀ ਦਾ ਸ੍ਰਿਸ਼ਟੀ ਬਣ ਗਿਆ, ਕਰਨ ਕਾਰਨ ਬਣ ਗਿਆ। ਕਾਰਨ ਕੀਤਾ ਹੋਇਆ, ਪੈਦਾ ਜਿੰਨਾ ਕੁ ਦਿਸ ਰਿਹਾ, ਕਰਨ ਕਰਨ ਵਾਲਾ ਆਪ ਹੀ ਬਣ ਗਿਆ, ਸਮਰੱਥ ਹੈ। ਕਰਨ ਕਰਨ ਦੇ ਸਮਰੱਥ, ਦਾਨ ਦੇਤ ਪ੍ਰਭ ਪੂਰਨ, ਸਾਰੀ ਸ੍ਰਿਸ਼ਟੀ ਨੂੰ ਸਮਰੱਥ, ਦਾਨ ਦੇਣ ਵਾਲੇ ਦੇ ਸਮਰੱਥ ਉਹ ਪ੍ਰਭੂ ਪੂਰਨ, ਪ੍ਰਭੂ ਸਾਰਿਆਂ ਨੂੰ ਪੂਰਨ ਬਰਾਬਰ ਸਭ ਨੂੰ ਦਾਨ ਦੇ ਰਿਹਾ ਹੈ। ਨਿਰਾਸ ਆਸ ਕਰਨ, ਜਿਹੜੇ ਨਿਰਾਸੇ ਲੋਕ ਹੁੰਦੇ ਆ, ਜੇ ਉਹ ਸੱਚ ਦੇ ਨਾਲ ਜੁੜ ਜਾਂਦੇ ਆ ਤਾਂ ਉਹਨਾਂ ਦੇ ਅੰਦਰ ਵੀ ਆਸਾਵਾਂ ਆ ਜਾਂਦੀਆਂ ਨੇ, ਜ਼ਿੰਦਗੀ ਜਿਉਣ ਦਾ ਉਹਨਾਂ ਨੂੰ ਵੀ ਚਾਅ ਹੁੰਦਾ ਹੈ, ਉਹ ਆਤਮ ਹੱਤਿਆ ਨਹੀਂ ਕਰਦੇ। ਨਹੀਂ ਤੇ